ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਨੀ ਕਿ sangha family ਵੱਲੋਂ। ਅੱਜ ਸ਼ਮਰ ਚੱਲਾ ਆ ਦਿੱਲੀ ਨੂੰ, ਤੇ ਦਿੱਲੀ ਨੂੰ ਚੱਲਾ ਆ ਆਪਣੇ ਕੀ ਕਰਨ ਚੱਲਾ ਸ਼ਮਰ? ਡੈਡੀ ਨੂੰ ਚੜਾਉਣ। ਕੁਛ ਨਹੀਂ ਕਰੋ ਇਹ ਡੈਡੀ ਦਾ ਇਹਦਾ ਵੀਜ਼ਾ ਲੱਗ ਗਿਆ, ਅੱਜ ਚੱਲੇ ਆਪਾਂ ਦਿੱਲੀ ਨੂੰ। ਤੇ ਸਮਰ ਨਾਲ ਕਹਿੰਦਾ ਮੈਂ ਜਾਣਾ ਹੀ ਜਾਣਾ, ਹਨਾ? ਜਾਣਾ ਸੀ ਤੂੰ ਨਾ? ਤੇ ਆਪਾਂ ਤੁਰ ਪਏ ਆ ਪਿੰਡੋਂ, ਤੇ ਚਲੋ ਆਪਾਂ ਤੁਹਾਨੂੰ ਗਾਂਹ ਗਾਂਹ ਦੱਸਦੇ ਆਂ ਵੀ ਕਿੱਥੇ ਰੁਕਣਾ ਤੇ ਕੀ ਹਿਸਾਬ ਕਿਤਾਬ ਆ। ਸ਼ਮਰ ਅੱਜ ਮੂੰਹ ਹੋਰ ਤਰ੍ਹਾਂ ਹੋਇਆ ਇਹਦਾ, ਡੈਡੀ ਨੇ ਉਦਾਂ ਤੇ ਜਾਣਾ ਤਾਂ ਕਰਕੇ ਏਦਾਂ ਹੋਇਆ ਕਿ ਓਦਾਂ ਹੀ ਹੋਇਆ? ਹੱਸ ਕੇ ਦਿਖਾ ਦੇ ਵੇ, ਏਦਾਂ ਕਰਦੇ।
ਕਿੱਦਾਂ ਕਰਦਾ ਹੁੰਦਾ ਇੱਦਾਂ ਹੀ ਅੰਦਰ ਕਰਕੇ।
ਹੈਂ sangha family। ਲਓ ਜੀ, ਪਹੁੰਚ ਗਏ ਆ ਆਪਾਂ ਅਮਨ ਦੇ ਢਾਬੇ ਤੇ। ਰਾਹ 'ਚ ਆਪਾਂ ਕਰਨ ਲੱਗੇ ਆ ਰੈਸਟ, ਖਾਣ ਪੀਣ ਕਿ ਨਹੀਂ। ਅਸੀਂ ਹੁਣ ਚਾਹ ਚੂ ਪੀਨੇ ਆ, ਫੇਰ ਮੈਨੂੰ ਤਾਂ ਨੀਂਦ ਜੀ ਆਉਣ ਲੱਗ ਪਈ ਸੀ।
ਬਹੁਤ ਵਧੀਆ ਫੂਡ ਆ।
ਉਹਦਾ ਇੱਕ ਗੱਲ, ਫੂਡ ਬਹੁਤ ਵਧੀਆ, ਮਹਿੰਗਾ ਵੀ ਨਹੀਂ ਵਾਲਾ ਹੈ, ਹੋਰ ਹੀ ਨਾ ਧੂੰਆਂ ਕਢਾ ਦੀ ਹੈ।
ਨਹੀਂ ਮਹਿੰਗਾ ਹੈਗਾ ਹੈਗਾ ਸਸਤਾ ਹੀ ਆ। ਹੈਗਾ ਸਸਤਾ ਹੀ ਆ।
ਚਲ ਠੀਕ ਆ, ਫੇਰ ਦੇਖਦੇ ਆ ਹਿਸਾਬ ਕਿਤਾਬ ਤੇ ਖਾਣੇ ਪੀਣੇ ਆ, ਤਾਂ ਫਿਰ ਗਾਂਹ ਜਾਂਦੇ ਕਿੱਦਾਂ ਕੀ ਹਿਸਾਬ ਕਿਤਾਬ। ਪਹਿਲਾਂ ਤਾਂ ਇਹਨਾਂ ਨੇ ਬਾਥਰੂਮਾਂ ਵੱਲ ਹੀ ਤੁਰ ਪਏ ਆ। ਇੱਧਰ ਵੀ ਕੁਛ ਹੈਗਾ ਖਾਣ ਪੀਣ ਨੂੰ? ਅੱਛਾ, ਇੱਧਰ ਬਾਥਰੂਮ ਹੀ ਆ, ਚਲੋ ਠੀਕ ਆ। ਉਹਦਾ ਬਹੁਤ ਵਧੀਆ ਜੁਗਾੜ ਬਣਿਆ ਇਹਨਾਂ ਦਾ। ਚਲੋ ਕਰਦੇ ਫਿਰ ਗੱਲਾਂ ਬਾਤਾਂ, ਕੀ ਕੀ ਆਰਡਰ ਕਰਦੇ ਆ।
ਹੈਗਾ ਪਿੱਛੇ ਢੋਲ ਲਾ ਕੇ ਦੇਖੀ ਚੱਲ।
ਲੈ ਵੀ ਸਮਰ ਤਾਂ ਫੋਨ ਹੀ ਦੇਖਣ ਡਿਆ। ਚਮਚੇ ਦੇਖ ਲੈ ਸਮਰ, ਤੇਰੇ ਲਈ ਕਿੰਨੇ ਮੰਗਾਏ ਆ। ਆ ਕਰੋ ਐਚ ਆਰਡਰ ਬਈ।
ਵਿੱਚ ਤਾਂ ਸਬਜ਼ੀ
ਇਹ 'ਚ ਤਾਂ ਹੈ ਤਾਂ ਹੈ ਨਹੀਂ ਕੁਛ ਵੀ ਓਏ। ਕੀ ਖਾਣਾ ਤੂੰ ਓਏ?
ਕੀ ਆ?
ਹੈਂ?
ਰੈਸਟੋਰੈਂਟ ਵਧੀਆ ਹੈ ਨਾ ਉਹਦਾ।
ਲੈ ਬਾਬੇ, ਹੁਣ ਰੋਟੀ ਰੂਟੀ ਖਾ ਲਈ ਆ, ਹੁਣ ਤਾਂ ਖਾਲੀ ਪਲੇਟਾਂ। ਗੰਢਾ ਗੰਢਾ ਲੈ ਜਾਓ। ਗੰਢਾ ਤੇ ਇਦਾਂ ਦੇ ਦਿੰਦੇ ਆ ਜਦੋਂ ਤੜਕਾ ਲਾ ਕੇ ਦਾਲ ਖਾਣੀ ਹੁੰਦੀ ਆ ਕਿ ਨਹੀਂ। ਸਮਰ ਹੁਣੇ ਫੋਨ 'ਚ ਹੀ ਲੱਗੇ ਆ। ਹੁਣ ਚਾਹ ਪੀਨੇ ਆ ਯਾਰ, ਫੇਰ ਸੈਟਿੰਗ ਜੀ ਹੋਣੀ ਆ। ਤੇ ਗੱਡੀ ਦੇ ਵਿੱਚ ਤਾਂ ਥੱਕ ਹੋ ਜਾਂਦਾ ਆ। ਫੇਰ ਦੇਖਦੇ ਹਿਸਾਬ ਕਿਤਾਬ ਕੀ ਹਿਸਾਬ ਕਿਤਾਬ। ਇੱਥੇ ਆ ਸਾਰੀਆਂ ਸ਼ਾਪਾਂ ਹੀ ਆ। ਆ ਸਮਰ ਕੱਲਾ ਹੀ ਗਵਾਚ ਗਿਆ ਲੱਗਦਾ, ਚੱਪਲਾਂ ਤੋਂ ਬਿਨਾਂ ਹੀ ਖੜਾ ਤੇ।
ਓਏ ਇੱਧਰ ਦੇਖ ਅਮਰ, ਓਏ
ਆਪਣੇ ਡੈਡੀ ਨੂੰ ਕਹਿੰਦਾ ਤੂੰ ਨਾ ਜਾ ਜਹਾਜ਼ 'ਚ, ਮੈਂ ਵੀ ਨਾਲ ਜਾਣਾ ਆ।
ਆ ਦੇਖ ਇੱਧਰ, ਆ ਦੇਖ ਇੱਧਰ ਦੇਖ।
ਲੈ ਵੀ ਆ ਥੱਲੇ ਝਾੜੂ ਦੇ ਉੱਪਰ ਝੰਡਾ, ਝੰਡਾ ਵੀ ਦਿਖਾ ਤੇ ਮੋਹਰੇ ਹੋਰ ਕੁਝ ਲੱਗਦਾ।
ਕਾਂਗਰਸ ਦਾ ਝੰਡਾ ਲਾਈ ਫਿਰਦਾ ਤਾਂ ਥੱਲੇ ਹੈਗਾ ਝਾੜੂ ਵਾਲੇ ਹੈ, ਉੱਤੇ ਕਾਂਗਰਸੀ।
ਉੱਤੇ ਝੰਡਾ ਕਾਂਗਰਸ ਦਾ।
ਮੈਕਸੀ ਆ।
ਮੈਕਸ ਡਰਾਮਾ ਹੀ ਹੈ।
ਆਹ ਪਤਾ ਨਹੀਂ ਕਿਹਦਾ ਇਹ ਕੱਟ।
ਆ ਵੀ ਬਹੁਤ ਵਧੀਆ ਬਣਾਇਆ ਏਅਰਪੋਰਟ ਵਾਲਾ, ਨਾਲ ਇੰਟਰਨੈਸ਼ਨਲ ਏਅਰਪੋਰਟ।
ਇੰਟਰਨੈਸ਼ਨਲ ਭਾਈ ਇਹ।
ਇੱਥੇ ਕੋ ਦੀਦਾ ਵੀ ਆ ਕਿ ਚਿੱਟਾ ਚਿੱਟਾ ਹੀ ਹੋ ਗਿਆ ਸਭ ਕੁਛ।
ਨਹੀਂ, ਬਾਹਰ ਹੀ ਜਾਂਦਾ।
ਸਾਈਡ ਨੂੰ ਬਣਾਉਂਦੇ ਫਰੰਟ ਨੂੰ ਮੋਹਰੇ ਗੱਡੀਆਂ ਦੀ।
ਵੈਸੇ ਫੋਨ ਚਲਾਉਂਦੇ ਸੀਗੇ।
ਆ ਗਏ।
ਆ ਗਿਆ ਦਿੱਲੀ ਏਅਰਪੋਰਟ ਟਰਮੀਨਲ ਥ੍ਰੀ।
ਆ ਪਹੁੰਚੇ, ਆ ਪਹੁੰਚੇ ਦਰਬਾਰ।
ਲਓ ਜੀ, ਪਹੁੰਚ ਗਏ ਆ ਜੀ ਏਅਰਪੋਰਟ ਤੇ।
ਇੰਡੀਗੋ
ਉਹਦੇ ਵੀ ਜਹਾਜ਼ ਸਮਰ ਉੱਡ ਗਿਆ ਬਈ।
ਉੱਤਾਂ ਤੇ ਲੱਗਾ
ਦਿਖਾਉਣੇ ਤੁਹਾਨੂੰ ਜਹਾਜ਼ ਜਹਾਜ਼ਾ।
ਬਣਾ
ਮੈਂ ਤਾਂ ਥੱਕ ਗਿਆ ਪੂਰਾ, ਇੰਨਾ ਸਫ਼ਰ ਨਹੀਂ ਕੀਤਾ ਜੀ।
ਚੱਲ ਉਹ ਬਾਬਾ ਮੋਦੀ ਵਾਲਿਆ ਗੱਡੀ ਪਾ ਕੇ।
ਸਮਰ ਕਰੀ ਜਾਂਦਾ ਡੈਡੇ ਨੇ ਕਿੱਚ ਜਾਣਾ, ਡੈਡੇ ਨੇ ਕਿੱਚ ਜਾਣਾ, ਸਮਰ ਡੈਡੇ ਨੇ ਕਿੱਚ ਜਾਣਾ ਓਏ।
ਕਿਹੜੇ ਜਹਾਜ਼ 'ਚ ਜਾਣਾ? ਉਹ 'ਚ ਜਾਣਾ, ਉਹ ਤਾਂ ਮੁੜ ਗਿਆ ਜਹਾਜ਼ ਇੰਡੀਗੋ ਦਾ।
ਉਹ ਚ ਤੇ ਫੇਰ ਉੱਥੋਂ ਕੀ ਲੈ ਕੇ ਆਉਣਾ ਤੇਰੇ ਲਈ?
ਕੀ ਲੈ ਗਿਆ ਵਾ? ਕੀ ਕੀ?
ਚਾਕਲੇਟ ਤਾਰ ਚੌੜੇ ਚੌੜੇ ਦੋ ਸੌ ਇੱਕ ਸੌ ਨਾਲ ਇੱਕ ਇੱਕ ਸੌ ਬੜਾ।
ਹਾਂ
ਅੱਛਾ, ਟਰੈਕਟਰ ਉੱਥੇ ਆ।
ਹੂੰ ਇੱਕ ਥਾਰ ਵੀ ਲੈਣੀ ਆ ਕਹਿੰਦਾ ਚੌੜੇ ਟਾਇਰਾਂ।
ਹਾਂ, ਤਾਂ ਮੇਰੇ ਲਈ ਕੀ ਲਿਆਵੇ?
ਪੁੱਪੂ ਲਈ ਕੀ ਲੈ ਕੇ ਆਵਾਂ?
ਉਹਦੀ ਗਾਲੀ ਲੜੀਆਂ
ਉਹ ਮੇਰੇ ਲਈ ਕੀ ਲਿਆਵੇ?
ਚੱਲ ਹੁਣ ਤਾਂ ਦੱਸ ਦੇ ਪੁੱਪੂ ਲਈ ਕੀ ਲੈ ਕੇ ਆਵਾਂ ਫੇ ਮੈਂ?
ਤੇਰੇ ਬੈਸਬੂਟ।
ਬਿਸਕੁਟ।
ਬਿਸਕੁਟ।
ਆਪ ਟਰੈਕਟਰ ਲਵੇਂ, ਮੇਰੇ ਲਈ ਬਿਸਕੁਟ ਲੈ ਵੀ। ਸਮਰ ਦਾ ਕਰਕੇ ਇਹਦੀ ਮੰਮੀ ਨੇ ਵੀ ਏਅਰਪੋਰਟ ਦੇਖ ਲਿਆ ਹੈਨਾ। ਇੰਨੀ ਜਿੱਦ ਕੀਤੀ, ਇੰਨੀ ਜਿੱਦ, ਮੈਂ ਨਾਲ ਹੀ ਜਾਣਾ, ਨਾਲ ਹੀ ਜਾਣਾ, ਰੋ ਰੋ ਕੇ।
ਸਮਰ ਨੇ
ਲਓ ਬਾਬਿਓ, ਇਦਾਂ ਦੀ ਚੀਜ਼ ਆ, ਕਈਆਂ ਦੇ ਮਾਵਾਂ ਦੇ ਪੁੱਤ ਇੱਥੋਂ ਵਿਛੜਦੇ ਆ ਤੇ ਕਈਆਂ ਦੇ ਮਿਲਦੇ ਆ। ਜੇ ਇੰਡੀਆ 'ਚ ਸਰਦਾ ਹੋਵੇ, ਕੌਣ ਆਪਣਾ ਪਰਿਵਾਰ ਛੱਡ ਕੇ ਜਾਂਦਾ ਹਨਾ?
ਬਿਲਕੁਲ ਸਹੀ ਭਾਜੀ।
ਇਸ ਲਈ ਇਹ ਆ ਵੀ ਕਮਾਈਆਂ ਇੱਥੇ ਸਰਦਾ ਹੀ ਨਹੀਂ, ਇਦਾਂ ਦਾ ਮਾਹੌਲ ਆ ਵੀ ਚੱਲ ਉੱਥੇ ਚਾਰ ਪੈਸੇ ਬਣ ਜਾਂਦੇ। ਪਰ ਕਬਾ ਕਿਸੇ ਨਾ ਕਿਸੇ ਟਾਈਮ ਇਹ ਜ਼ਰੂਰ ਟਾਈਮ ਆਊਗਾ ਵੀ ਲੋਕਾਂ ਨੇ ਇੱਧਰ ਨੂੰ ਭੱਜਣਾ ਪੰਜਾਬ ਨੂੰ, ਜਿੰਨਾ ਮਹਿੰਗਾ ਹੋ ਜਾਣਾ।
ਉਹ ਬੈਠਾ ਜੱਫਾ ਰੱਖ ਕੇ ਟੈਚੀ।
ਤੇ ਜਦ ਤੱਕ ਕੋਈ ਨਹੀਂ, ਬਿੱਲੇ ਨੇ ਉੱਥੇ ਠੋਕ ਲੈਣਾ ਕੰਮ, ਜਦ ਤੇ ਬਾਅਦ ਚ ਹੀ ਭੱਜਣਾ ਆ। ਲੈਫਟ ਚ ਬੋਲੀ ਦਾ ਵੀ ਨਹੀਂ।
ਲਓ ਵੀ, ਏਡਾ ਨਿਆਣਾ ਛੱਡ ਕੇ ਜਾਣਾ ਵੀ ਬੜਾ ਔਖਾ ਆ। ਹੁਣ ਤੇ ਇਹ ਕਰਦਾ, ਉਹਨੂੰ ਪਤਾ ਲੱਗ ਗਿਆ ਵੀ ਡੈਡੇ ਨੇ ਚੱਲ ਜਾਣਾ, ਹੁਣ ਛੱਡਦਾ ਹੀ ਨਹੀਂ ਉਹਨੂੰ।
ਠੀਕ ਹੈ, ਬਸ ਫਿਰ ਸੋਚ ਨਹੀਂ ਕੁਛ ਲੈਣਾ ਹੂੰ ਨਾ ਹੋਊਗਾ।
ਚੱਲ
ਗੱਲ ਭਾਈ ਮੈਂ ਮੈਂ ਜਾ
ਉਧਰ ਦੀ ਹੋ ਜਾਵੇ,
ਬਣਾਈ ਆ
ਇੱਥੋਂ ਦੀ ਹੋ ਜਾਵੇ।
ਹੁਣ ਲੈ ਬਾਬੇ ਦਾ ਨਾਂ ਜਦੋਂ ਹੋਵੇ ਬੋਲ।
ਚੱਲ ਬਈ, ਆ ਲੈ ਫੜੀ। ਚੱਲ ਠੀਕ ਆ ਵੀਰੇ।
ਚੱਲ ਸਾਨਾ, ਚੱਕਦੇ ਫੱਟੇ ਹੁਣ। ਮੈਂ ਵੀ ਜੋ ਸਾਹਿਬ ਦੀ ਵੀ ਵੀਡੀਓ ਕਾਲ ਆ ਗਈ ਵੀ ਮੇਰਾ ਭਰਾ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ। ਜੋ ਸਾਹਿਬ ਵੀ ਕਰਦੀ ਵੀਡੀਓ ਕਾਲ। ਓਏ ਹੋਏ, ਪਹੁੰਚ ਗਿਆ ਆ ਭਰਾਵਾ, ਅੰਦਰ ਚੱਲ ਗਿਆ ਆ। ਹੈਂ, ਭੈਣਾਂ ਨੂੰ ਫਿਕਰ ਹੁੰਦਾ ਏ, ਭਰਾਵਾਂ ਦਾ ਫਿਕਰ ਹੁੰਦਾ ਏ। ਭੈਣਾਂ ਨੂੰ ਫਿਕਰ ਹੁੰਦਾ ਏ, ਭਰਾਵਾਂ ਦਾ ਫਿਕਰ ਹੁੰਦਾ ਏ। ਚੱਲ ਕੋਈ ਨੀ, ਚੱਲ ਗਿਆ ਹੁਣ ਤੁਰ ਪਏ ਆ। ਸਾਨੂੰ ਨੀ ਸੁਣਨਾ ਕੀ ਕਹਿੰਦੀ, ਅੱਜ ਤੂੰ ਹੀ ਸੁਣ ਮੇਰੀਆਂ। ਆ ਰੋਜ਼ ਬੜੀ ਕਾਂ ਕਾਂ ਕਰਦੀ, ਅੱਜ ਇਧਰੋਂ ਸੁਣਨੀ ਨੀ ਆਵਾਜ਼ ਅਸੀਂ ਤੇਰੀ। ਅੱਜ ਤੂੰ ਕਾਂ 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 ਕਰੇਂਗੀ। ਹੈਂ, ਫਰੰਟ ਵਾਲਾ ਕੈਮਰਾ ਹੀ ਨਹੀਂ ਚੱਲਦਾ। ਹਾਂ ਚੱਲ ਹੁਣ ਅਸੀਂ ਦੇਖਦੇ ਆ, ਚੱਲੇ ਆ ਫੇਰ। ਚੰਗਾ, ਓਕੇ ਬਾਏ। ਲਓ ਜੀ ਵੀ ਹੁਣ ਆਪਾਂ ਆ ਗਏ ਘਰ। ਸ਼ਮਰ ਆ ਕੇ ਫੋਨ ਦੇਖਣ ਲੱਗਾ, ਕਹਿੰਦਾ ਉਹਨੂੰ ਕਾਹਤੋਂ ਉੱਥੇ ਛੱਡਿਆ ਜਾਂਦਾ ਮਾਸੀ ਫੋਨ।
ਮੈਂ ਤਾਂ ਜਦੋਂ ਉੱਥੇ ਕਾਹਤੋਂ ਛੱਡਿਆ ਹੁੰਦਾ?
ਹੈਂ, ਕੀ ਕਹਿੰਦਾ?
ਉਹ ਤਾਂ ਟੌਫੀਆਂ ਨਹੀਂ ਲੈ ਕੇ ਆਉਣੀਆਂ ਉਹਨੇ ਫੇ ਟੌਫੀਆਂ,
ਕੀ ਕਹਿਣਾ?
ਮੈਂ
ਬਿਸਕੁਟ।
ਹੈ?
ਦਾਲ
ਕਿੱਦਾਂ ਗਿਆ? ਕਿੱਥੇ ਛੱਡ ਕੇ ਆਂਦਾ ਉਹਨੂੰ?
ਆ ਹੀ ਜਾਣਾ ਉਹਨੇ ਚਾਕਲੇਟਾਂ ਲੈ ਕੇ।
ਕਦੋਂ ਹੁਣ?
ਹੈਂ, ਦੋ ਦਿਨਾਂ ਤੇ
ਕੱਲ ਨੂੰ, ਕੱਲ ਨੂੰ ਆਉਣਾ।
ਕਹਿੰਦਾ ਕਦੋਂ ਆਉਣਾ?
ਆ ਜਾਣਾ, ਦੋ ਮਹੀਨਿਆਂ ਤੇ। ਠੀਕ ਆ।
ਦੋ ਮਹੀਨੇ ਚ ਜਾਣੇ।
ਲੈ ਆ ਵੀ ਸਾਨੂੰ ਉਡੀਕਦੀ ਸੀਗੀ, ਦੇਖ ਕਿੱਦਾਂ ਉਡੀਕਣ ਡਈ ਆ। ਆ ਗਏ, ਆ ਗਏ
ਆਵਾਜ਼ ਮਾਰੀ ਇਹਨੂੰ ਇਹਨੂੰ ਜਦੋਂ ਫੋਨ ਵੀਡੀਓ ਕਾਲ ਤੇ
ਮਾਣੂ, ਆ ਗਏ,
ਇਹਦਾ ਆਵਾਜ਼ ਮਾਰੀ
ਆ ਜਾ।
ਹਾਂ, ਹਾਂ, ਬਹੁਤ ਸੋਹਣੇ ਆ।
ਲੱਭਦੀ ਸੀ ਵੀ ਇੱਥੇ ਆ। ਇਹ ਵੀ ਕਹਿੰਦੀ ਸਾਰੇ ਹੋਣੇ ਚਾਹੀਦੇ। ਇਹ ਵੀ ਬਹੁਤ।
ਲਓ ਜੀ ਹੁਣ ਪਹੁੰਚ ਗਏ ਆਪਾਂ ਆ ਕੇ, ਬਹੁਤ ਥੱਕੇ। ਬਹੁਤ ਸਾਡਾ ਡਰਾਈਵਰ ਵੀ ਫਾਸਟ ਸੀ, ਨਾ ਕਿਤੇ ਰੁਕਣ ਦਿੱਤਾ ਨਾ ਵਾਸਤਾ। ਸਵੇਰੇ ਸੱਤ ਕੁ ਅੱਠ ਵਜੇ ਪਹੁੰਚ ਗਏ ਹੁਣ ਅਸੀਂ। ਤੇ ਚਲੋ ਹੁਣ ਕਰਦੇ ਆ ਆਰਾਮ। ਤੇ ਸਮਰ ਸਾਡਾ ਗੁੱਸੇ ਵੀ ਹੋ ਗਿਆ ਦੋ ਤਿੰਨ ਵਾਰੀ। ਹੁਣ ਆਪੇ ਹੌਲੀ ਹੌਲੀ ਇਹਦਾ ਜੀ ਲੱਗਣ ਲੱਗ ਪੈਣਾ ਜਦੋਂ ਚਾਕਲੇਟਾਂ ਲੈ ਆ ਰਿਹਾ ਜੀ। ਓਕੇ ਬਾਏ, ਤੇ ਸ਼ੇਅਰ ਕਰ ਦਿਆ ਕਰੋ ਤੇ ਖੁਸ਼ ਰਹੋ, ਚੜ੍ਹਦੀ ਕਲਾ ਰਹੋ। ਤੇ ਆਪਾਂ ਵੀ ਬ੍ਰੈਡ ਬਰੂਡ ਖਾ ਲਈਏ ਚਾਹ ਨਾਲ, ਤੇ ਤੁਸੀਂ ਵੀ ਖਾਓ, ਜਿਉਂਦੇ ਵੱਸਦੇ ਰਹੋ।
ਥਕਾਵਟ ਬਹੁਤ ਹੁੰਦੀ ਹੈ ਨਾ।
ਤੇ ਸਮਰ ਕਰਦੇ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ ਕਹਿ ਦੇ ਬਾਏ ਬਾਏ ਕਰਦੇ ਆ ਕਰਦੇ।
ਉਹਦਾ ਦੂਜਾ ਨਿਕਲੂ।
ਅਜੇ ਠੰਡਾ ਹੈ, ਇਹਨੂੰ ਵੀ ਨੀਂਦ ਆਉਂਦੀ ਆ। Okay bye bye.